ਕੀ ਨਾਮ ਹੈ ਤੁਹਾਡਾ ਜੀ?
ਹਾਂਜੀ ਵੀਰੇ, ਮੇਰਾ ਨਾਮ ਸਤਿੰਦਰਪਾਲ ਸਿੰਘ ਆ।
ਕੀ ਮਾਮਲਾ ਹੋਇਆ ਜੀ? ਕਹਿੰਦੇ ਕਿ ਅੱਗ ਲੱਗੀ, ਤੁਹਾਡਾ ਨੁਕਸਾਨ ਹੋਇਆ।
ਇਹ ਵੀਰੇ ਚੰਡੀਗੜ੍ਹ ਰੋਡ 'ਤੇ ਮੇਰੀ ਗੱਦਿਆਂ ਦੀ ਦੁਕਾਨ ਆ ਸੰਤ ਫਰਨੀਚਰ ਦੇ ਨਾਮ 'ਤੇ। ਤਾਂ ਕਸਟਮਰ ਨੂੰ ਦੇਣ ਵਾਸਤੇ ਸਮਾਨ ਬਾਹਰ ਕੱਢਿਆ ਪਿਆ ਸੀ ਸਾਡਾ, ਗੱਦੇ ਵਗੈਰਾ, ਪਰਦੇ ਵਗੈਰਾ, ਅਤੇ ਨਾਲ ਸਾਡੇ ਬਰਗਰਾਂ ਦੀ ਰੇਹੜੀ ਲੱਗਦੀ ਆ। ਅਤੇ ਇੱਕਦਮ ਉਹਦੇ ਸਿਲੰਡਰ 'ਚ ਧਮਾਕਾ ਹੋਇਆ, ਸਾਰੇ ਅੱਗ ਲੱਗ ਗਈ। ਮੈਂ ਤੁਹਾਨੂੰ ਸੀ ਸੀ ਟੀ ਵੀ ਦੀ ਵੀਡੀਓ ਵੀ ਦੇ ਦੂੰਗਾ, ਉਹ 'ਚ ਸਾਰਾ ਦੇਖੋ ਕਿੰਨੇ ਬੁਰੇ ਹਾਲਾਤ ਨੇ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਕਿ ਬਾਹਰ ਵਾਹਨ ਵੀ ਖੜੇ ਹੁੰਦੇ ਨੇ ਕਿ ਹੋਰ ਲੋਕ ਵੀ ਇੱਥੇ ਖੜੇ ਹੁੰਦੇ ਨੇ,
ਹਾਂਜੀ, ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ ਵੀਰੇ ਇਹਨਾਂ ਨਾਲ। ਬਾਹਰ ਵੀ ਖੜ੍ਹੇ ਹੁੰਦੇ, ਲੋਕ ਵੀ ਖੜ੍ਹੇ ਹੁੰਦੇ ਆ, ਉਹ ਅੰਦਰ ਤੱਕ ਅੱਗ ਆ ਸਕਦੀ ਸੀ, ਕੁਛ ਵੀ ਹੋ ਸਕਦਾ ਸੀ।
ਤਾਂ ਪਤਾ ਕਿਵੇਂ ਲੱਗਿਆ ਜਦੋਂ ਅੱਗ ਲੱਗੀ ਤੁਹਾਨੂੰ?
ਮੈਨੂੰ ਤਾਂ ਬਾਹਰ ਰੌਲਾ ਹੀ ਸੁਣਿਆ ਵੀਰੇ, ਮੈਂ ਤਾਂ ਅੰਦਰ ਕੰਮ ਕਰਦਾ ਸੀ, ਜਦ ਲੋਕਾਂ ਨੇ ਰੌਲਾ ਰੂਲਾ ਪਾਇਆ ਤਾਂ ਹੀ ਪਤਾ ਲੱਗਿਆ ਮੈਨੂੰ।
ਕਿ ਜੇ ਗੈਰ ਕਾਨੂੰਨੀ ਤਰੀਕੇ ਨਾਲ ਖੜਦੇ ਨੇ, ਕੀ ਇਹਨਾਂ ਨੂੰ ਸ਼ਹਿ ਕੌਣ ਦਿੰਦਾ?
ਹਾਂਜੀ ਵੀਰੇ, ਇਹਨਾਂ ਨੂੰ ਜਿਹੜੇ ਮਾਲਕ ਨੇ ਅੰਦਰਲੇ ਰੇਹੜੀ ਪੈਸੇ ਲੈ ਕੇ ਵੀਰੇ ਉਹ ਖੜਾਉਂਦੇ ਨੇ ਸਾਰੇ ਦੁਕਾਨਦਾਰ ਮਾਲਕ ਨੇ ਜਿਹੜੇ। ਅਤੇ ਸਿਲੰਡਰ ਵੀ ਕਮਰਸ਼ੀਅਲ ਨਹੀਂ ਹੈ, ਰੈਜ਼ੀਡੈਂਸ਼ੀਅਲ ਸਿਲੰਡਰ ਆ ਵੀਰੇ ਇਹਦਾ।
ਤੇ ਜਿਵੇਂ ਨਗਰ ਕੌਂਸਲ ਹੈ, ਨਗਰ ਕੌਂਸਲ ਤੇ ਕਾਰਵਾਈ ਕਿਉਂ ਨਹੀਂ ਕਰਦੀ, ਜਦ ਕਿ ਗੈਰ ਕਾਨੂੰਨੀ ਖੜੇ ਹੁੰਦੇ ਨੇ, ਦੁਕਾਨ ਦਾ ਟੈਕਸ ਦਿੰਦਾ, ਇੰਨਾ ਕੁਛ ਕਰਦਾ?
ਬਿਲਕੁਲ ਵੀਰੇ, ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ ਨਗਰ ਕੌਂਸਲ ਵੱਲੋਂ।
ਹੁਣ ਤੁਸੀਂ ਕੀ ਸ਼ਿਕਾਇਤ ਦਊਗੇ ਇਹਦੇ ਖਿਲਾਫ?
ਹਾਂਜੀ ਹਾਂਜੀ, ਬਿਲਕੁਲ ਦਊਂਗਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਗੁਰਦੀਪ ਸਿੰਘ, ਗੁਰਦੀਪ ਸਿੰਘ।
ਵੀਰੇ, ਤੁਹਾਡੀ ਕਹਿੰਦੇ ਰੇਹੜੀ ਤੇ ਅੱਗ ਲੱਗੀ, ਕੀ ਮਾਮਲਾ ਹੋਇਆ?
ਉਹ ਪਾਈਪ ਫਟ ਗਈ।
ਕਿਵੇਂ ਲੱਗੀ?
ਜਸਟ ਆਇਆ ਸੀ ਜਦੋਂ ਔਨ ਕੀਤੀ ਹੈ, ਔਨ ਕੀਤੀ ਜਦੋਂ ਪਾਈਪ ਫਟ ਗਈ ਸਾਰੀ।
ਆਗ ਕਿਸ ਚੀਜ਼ ਨੂੰ ਲੱਗੀ?
ਪੈਪ ਨਹੀਂ, ਪੈਪ ਨਹੀਂ।
ਨਹੀਂ, ਉਸ ਤੋਂ ਬਾਅਦ ਕਿਸ ਚੀਜ਼ ਨੂੰ ਲੱਗ ਗਿਆ?
ਉਸ ਤੋਂ ਬਾਅਦ ਇਹ ਪੜਦਨ ਲੱਗ ਗਈ, ਪਾਈਪ ਉੱਧਰ ਚਲੇ ਗਈ। ਮੈਂ ਜਦੋਂ ਉਦੋਂ ਉਹਨੇ ਬੰਦ ਕਰਤੀ।
ਫਿਰ ਕਿਵੇਂ ਬੁਝਾਇਆ ਗਿਆ ਅੱਗ ਨੂੰ?
ਥੱਲੇ ਬੰਦ ਕਰਤੀ ਜੀ।
ਜਿਹੜੇ ਪਰਦੇ ਲੱਗੇ ਉਹ ਕਿਸ ਤਰ੍ਹਾਂ ਕੰਟਰੋਲ ਕੀਤਾ?
ਉਹ ਪਾਈਪ ਇਸ ਸਾਈਡ ਹੋ ਗਈ।
ਵੀ ਜਿਹੜੇ ਗੱਦੇ ਨੂੰ ਅੱਗ ਲੱਗੀ ਸੀ, ਉਹ ਕਿਵੇਂ ਬੁਝਾਈ?
ਉਹ ਫਿਰ ਪਾਣੀ ਨਾਲ ਹੀ।
ਤੁਸੀਂ ਕਿਸੇ ਨੂੰ ਦੱਸਿਆ ਵੀ ਅੱਗ ਲੱਗੀ ਹੈ, ਕੋਈ ਬਾਹਰ ਗਏ?
ਮੈਂ ਫਾਇਰ ਬ੍ਰਿਗੇਡ ਉਦੋਂ ਬੰਦ ਕਰਤੀ ਸੀ। ਹਾਂਜੀ।